ਸਤਿ ਸ੍ਰੀ ਅਕਾਲ ਜੀ ਸਾਰੀਆਂ ਭੈਣਾਂ ਨੂੰ। ਹੁਣ ਆਪਾਂ ਆ ਗਏ ਦੂਜੇ ਪਾਰਟ ਤੇ ਆ ਗਏ। ਇੱਕ ਪਹਿਲੇ ਦੇਖੋ ਜੀ, ਜਿਹੜਾ ਆਪਣਾ ਆਹ ਵਾਲਾ ਪੱਲਾ ਬਣਾਇਆ ਆਪਾਂ ਨੇ, ਬੈਕ ਸਾਈਡ ਦਾ ਪੱਲਾ, ਇਹ part-1 ਆ। ਇਹਦੇ ਵਿੱਚ ਆਪਾਂ ਨੇ ਡਿਜ਼ਾਈਨ ਵੀ ਦੱਸਤਾ ਤੇ ਆਪਾਂ ਨੇ ਬਾਰਡਰ ਕਿਵੇਂ ਬਣਾਉਣਾ, ਦੋ ਉਲਟੇ ਦੋ ਸਿੱਧੇ ਦਾ ਬਾਰਡਰ ਦੀ ਵੀਡੀਓ ਵੀ ਪਾਤੀ, ਆਪਾਂ ਡਿਜ਼ਾਈਨ ਦੀ ਵੀ ਪਾਤੀ ਆ। ਠੀਕ ਹੈ ਜੀ, ਇਹ ਹੋ ਗਿਆ ਆਪਣਾ ਬੈਕ ਸਾਈਡ ਦਾ ਪੱਲਾ। ਤੇ ਹੁਣ ਇਹ ਮੈਂ ਤੁਹਾਨੂੰ ਦੱਸੂੰਗੀ ਵੀ ਆਪਾਂ ਨੇ ਇਹ ਪੱਟੀ ਵਾਲਾ ਬਣਾਉਣਾ, ਆਪਾਂ ਨੇ ਸਿਰੇ ਤੋਂ ਬਟਨ ਲਾਉਣੇ ਨੇ ਤੇ ਦੋਨੇ ਪੱਲੇ ਅਲੱਗ-ਅਲੱਗ ਬਣਾਉਣੇ ਨੇ। ਹੁਣ ਮੈਂ ਤੁਹਾਨੂੰ ਇਹਦੇ ਬਾਰੇ ਸਮਝਾਉਂਗੀ ਵੀ ਆਪਾਂ ਨੂੰ ਇਹ ਕਿਵੇਂ ਬਣਾਉਣੇ ਨੇ, ਕਿਵੇਂ ਆਪਾਂ ਨੇ ਇਹ ਜਿਹੜੀ ਪੱਟੀ ਆ ਇਹ ਸੈੱਟ ਕਰਨੀ ਆ ਤੇ ਕਿੰਨੇ ਆਪਾਂ ਨੇ ਕੁੰਡੇ ਲੈਣੇ ਨੇ। ਠੀਕ ਹੈ ਜੀ, ਇਹਦੇ ਬਾਰੇ ਮੈਂ ਤੁਹਾਨੂੰ ਦੱਸਦੀ ਹਾਂ ਹੁਣ। ਆਹ ਦੇਖੋ ਜੀ, ਤੇ ਇਹ ਜਿਹੜਾ ਬੈਕ ਸਾਈਡ ਦਾ ਪੱਲਾ, ਇਹ 'ਚ ਆਪਾਂ ਨੇ ਲਏ ਨੇ 85 ਕੁੰਡੇ। ਠੀਕ ਹੈ ਜੀ, 85 ਕੁੰਡੇ ਨੇ ਇਹ 'ਚ। ਤੇ ਇਹਦੇ ਹੁਣ ਆਪਾਂ ਨੇ ਜਿਹੜੇ ਮੂਹਰਲੇ ਪੱਲੇ ਬਣਾ, ਆਹ ਦੇਖੋ ਇੱਕ ਪੱਲਾ ਆਪਣਾ ਤਿਆਰ ਕਰ ਲਿਆ ਤੇ ਇਹ ਨੇ 48 ਕੁੰਡੇ, 48 ਕੁੰਡੇ ਹੋ ਗਏ ਜੀ ਇੱਕ ਸਾਈਡ ਦੇ, ਤੇ ਆਪਾਂ ਨੇ 48 ਕੁੰਡੇ ਹੀ ਲਏ ਨੇ ਇੱਧਰਲੀ ਸਾਈਡ ਦੇ। ਠੀਕ ਆ ਜੀ, ਇਹ ਆਪਣੇ ਦੋਨੇ ਜਿਹੜੇ ਪੱਲੇ ਨੇ ਇਹਨਾਂ ਦੇ ਹੋ ਗਏ 96 ਕੁੰਡੇ। ਠੀਕ ਆ ਜੀ, ਇੱਕ ਅੱਧਾ ਕੁੰਡਾ ਜੇ ਆਪਣਾ ਉੱਧਰ ਉੱਧਰ ਹੋ ਜਾਂਦਾ ਉਹਦੀ ਕੋਈ ਗੱਲ ਨਹੀਂ ਹੈਗੀ। ਦੇਖੋ ਜੀ, ਜਿਵੇਂ ਹੁਣ ਆਪਾਂ ਨੇ ਆਹ ਮਗਰਲਾ ਪੱਲਾ ਧਰਿਆ ਜਾਂ ਹੁਣ ਆਪਾਂ ਨੇ ਆਹ ਡਿਜ਼ਾਈਨ ਬਣਾਉਣੇ ਆ, ਆਪਾਂ ਨੂੰ ਹੁਣ 4-4 ਦਾ ਡਿਜ਼ਾਈਨ ਆ, ਜੇ ਆਪਣੇ ਇੱਕ ਦੋ ਕੁੰਡੇ ਘਟਦੇ ਨੇ ਆਪਾਂ ਕੁੰਡੇ ਵਧਾ ਕੇ ਆਪਾਂ ਪੂਰਾ ਡਿਜ਼ਾਈਨ ਵੀ ਕਰ ਸਕਦੇ ਆ। ਇੱਕ ਦੋ ਕੁੰਡਿਆਂ ਦਾ ਕੋਈ ਫਰਕ ਨਹੀਂ ਹੁੰਦਾ ਇਹਦੇ ਵਿੱਚ। ਜਿਵੇਂ ਹੁਣ ਮੈਂ ਆਹ ਦੇਖੋ, ਜਿਵੇਂ ਹੁਣ ਮੇਰਾ ਡਿਜ਼ਾਈਨ 48 ਕੁੰਡਿਆਂ ਤੇ ਸੈੱਟ ਹੋ ਗਿਆ, ਕਿਉਂ ਆਪਾਂ ਨੇ 8 ਕੁੰਡਿਆਂ ਦੀ ਮੈਂ ਪੱਟੀ ਲਈ ਆ। ਜੇ ਆਪਾਂ ਨੇ 48 ਕੁੰਡਿਆਂ ਦੇ ਵਿੱਚ ਡਿਜ਼ਾਈਨ ਆਪਾਂ ਨੇ ਸੈੱਟ ਕਰਨਾ, ਜੇ ਆਪਣੇ ਦੋ ਕੁੰਡੇ ਘਟਦੇ ਵੀ ਨੇ, ਆਪਾਂ 48 ਦੇ ਵਿੱਚ ਦੋ 50 ਵੀ ਕਰ ਸਕਦੇ ਹਾਂ, ਉਹਦੇ ਵਿੱਚ ਆਪਾਂ ਨੂੰ ਤਾਂ ਵੀ ਕੋਈ ਫਰਕ ਨਹੀਂ ਲੱਗਦਾ। ਠੀਕ ਆ ਜੀ, ਜੇ ਹੁਣ ਆਪਾਂ ਨੇ ਪੱਟੀ ਬਣਾਉਣੀ ਆ, ਦੇਖੋ 8 ਕੁੰਡਿਆਂ ਦੀ ਆਪਣੀ ਪੱਟੀ ਹੋ ਗਈ। ਹੁਣ ਆਪਾਂ ਨੇ ਆਹ ਡਿਜ਼ਾਈਨ ਬਣਾਉਂਦੇ ਜਾਂਦੇ ਹਾਂ, ਜੇ ਆਪਣਾ ਡਿਜ਼ਾਈਨ ਦੇ ਵਿੱਚ ਮਤਲਬ ਦੋ ਕੁੰਡੇ ਕਿਤੇ ਘਟਦੇ ਨੇ, ਆਪਾਂ ਦੋ ਕੁੰਡੇ ਪਾ ਕੇ ਆਪਾਂ ਇਹਨੂੰ ਸੈੱਟ ਕਰ ਸਕਦੇ ਹਾਂ। ਇਹ ਨਹੀਂ ਹੈਗਾ ਵੀ ਮੈਂ ਹੁਣ ਜਿੰਨੇ ਇਹੀ ਰੱਖੇ ਨੇ, ਕੋਈ ਆਪਾਂ ਹੋਰ ਡਿਜ਼ਾਈਨ ਪਾ ਸਕਦੇ ਹਾਂ। ਜਿਵੇਂ ਹੁਣ ਮੈਂ ਮਗਰਲੇ ਪੱਲੇ ਦੇ ਵੀ ਤੁਹਾਨੂੰ ਮੈਂ ਦੱਸਿਆ ਵੀ 85 ਕੁੰਡੇ ਰੱਖੇ ਨੇ ਮਗਰਲੇ ਪੱਲੇ ਦੇ। ਜੇ ਹੁਣ ਮੈਂ ਕਹਾਂ ਵੀ ਮੇਰੇ ਮੂਹਰਲੇ 10 ਕੁੰਡੇ ਵੱਧ ਗਏ, ਜੇ ਹੁਣ ਆਪਾਂ ਕਹੀਏ ਵੀ ਮੈਨੂੰ 10 ਤੋਂ ਵੀ 12 ਕੁੰਡੇ ਵੀ ਮੈਂ ਕਰ ਸਕਦੀ ਹਾਂ, ਜੇ ਆਪਾਂ ਨੇ ਇਹ ਡਿਜ਼ਾਈਨ ਸੈੱਟ ਕਰਨਾ। ਠੀਕ ਹੈ ਜੀ, 8 ਕੁੰਡਿਆਂ ਦੀ ਪੱਟੀ ਹੈ ਤਾਂ ਆਪਣੀ ਪੱਟੀ ਦਾ ਤਾਂ ਤੁਸੀਂ ਇਹ ਸਮਝੋ ਵੀ ਡਿਜ਼ਾਈਨ ਦੇ ਕੁੰਡੇ ਤਾਂ ਆਏ ਹੁੰਦੇ ਆ, ਇਹ ਤਾਂ ਪੱਟੀ ਬਟਨ ਲਾ ਕੇ ਆਪਣੀ ਹੇਠ ਉੱਤੇ ਪੱਟੀ ਹੋ ਜਾਂਦੀ ਆ। ਠੀਕ ਹੈ ਜੀ, ਇਹਦੇ ਵਿੱਚ ਕੁਛ ਨਹੀਂ ਹੁੰਦਾ। ਹੁਣ ਮੈਂ ਤੁਹਾਨੂੰ ਪੱਟੀ ਦੱਸੂੰਗੀ ਵੀ ਮੈਂ ਕਿਵੇਂ ਸੈੱਟ ਕਰਨੀ ਆ ਤੇ ਮੈਂ ਕਿਵੇਂ ਕਰੀ ਹੈ। ਇਹ ਮੈਂ 48 ਕੁੰਡੇ ਨੇ ਇੱਕ ਸਾਈਡ ਦੇ, ਠੀਕ ਹੈ ਜੀ, ਇੱਕ ਸਾਈਡ ਦੇ 48 ਕੁੰਡੇ ਇਹ ਨੇ, ਇਹ ਹੋ ਗਏ ਆਪਣੇ ਟੋਟਲ ਕੁੰਡੇ ਹੋ ਗਏ 96। ਠੀਕ ਹੈ ਜੀ, ਹੁਣ ਆਪਾਂ ਇਹ ਮੇਰਾ ਡਿਜ਼ਾਈਨ ਆ ਜਿਹੜਾ ਇਹ 96 48 48 ਕੁੰਡਿਆਂ ਤੇ ਸੈੱਟ ਹੋਇਆ।
ਜਿਵੇਂ ਦੇਖੋ ਜੀ, ਇਹ ਪੰਜ ਆਪਾਂ ਨੇ ਪੰਜ ਡਿਜ਼ਾਈਨ ਪਾਏ ਨੇ, ਚਾਰ ਚਾਰ ਕੁੰਡਿਆਂ ਦਾ ਮੇਰਾ ਡਿਜ਼ਾਈਨ ਆ, ਠੀਕ ਹੈ ਜੀ। ਚਾਰ ਕੁੰਡੇ ਇਹ ਨੇ, ਚਾਰ ਇਹ ਨੇ, ਚਾਰ ਇਹ ਨੇ, ਚਾਰ ਚਾਰ ਤੋਂ ਲੱਗ ਕੇ ਆਪਣਾ ਡਿਜ਼ਾਈਨ ਬਣਿਆ ਹੋਇਆ। ਅੱਠ ਕੁੰਡਿਆਂ ਦੀ ਆਪਣੀ ਆ ਗਈ ਪੱਟੀ। ਹੁਣ ਆਪਾਂ ਇਹਨੂੰ ਕੀ ਕਰਾਂਗੇ, ਇਹ ਪੱਲੇ ਦੋਏ ਬਣ ਗਏ, ਇਹ ਮੋਢਿਆਂ ਤੇ ਜਾਣਾ, ਹਜੇ ਮੋਢੇ ਤੁਹਾਨੂੰ ਬਾਅਦ ਚ ਦੱਸਦੀ ਹਾਂ। ਪਹਿਲਾਂ ਆਪਾਂ ਇਹਦੇ ਬਾਰੇ ਆਪਾਂ ਸੈੱਟ ਕਰਨਾ। ਦੇਖੋ, ਇਹ ਹੁਣ ਆਪਣਾ ਜਿਹੜਾ ਇਹ ਡਿਜ਼ਾਈਨ ਆ ਪੱਟੀ ਦੇ ਨਾਲ, ਹੁਣ ਆਪਣੇ ਪੱਟੀ ਦੇ ਨਾਲ ਡਿਜ਼ਾਈਨ ਆਉਂਦਾ ਇਹ, ਆਪਾਂ ਇਹ ਵੀ ਦੇਖਣਾ। ਜੇ ਹੁਣ ਬਾਈ ਚਾਂਸ ਆਪਣੇ ਦੋ ਤਿੰਨ ਕੁੰਡੇ ਘੱਟ ਗਏ, ਆਪਣਾ ਆਹ ਉਲਟੀਆਂ ਉਲਟੀਆਂ ਵੱਟਾਂ ਦੀ ਮੇਰੀ ਪੱਟੀ ਆ, ਇਹ ਉਲਟੀਆਂ ਉਲਟੀਆਂ ਲਾਈਨਾਂ ਨੇ। ਜੇ ਹੁਣ ਚਾਰ ਕੁੰਡੇ ਆਪਣੇ ਕੋਲ ਇੱਥੇ ਉਲਟੇ ਆਉਂਦੇ ਨੇ, ਆਪਾਂ ਇਹ ਡਿਜ਼ਾਈਨ 'ਚ ਦੋ ਕੁੰਡੇ ਘਟਦੇ ਨੇ, ਆਪਾਂ ਦੋ ਕੁੰਡਿਆਂ ਦੇ ਵਿੱਚ ਪਾ ਕੇ ਆਪਾਂ ਡਿਜ਼ਾਈਨ ਸੈੱਟ ਕਰ ਸਕਦੇ ਹਾਂ, ਠੀਕ ਹੈ ਜੀ। ਇਹਦੇ ਵਿੱਚ ਕੋਈ ਤੁਸੀਂ ਉਹ ਨਹੀਂ ਕਰਨਾ ਹੈਗਾ ਵੀ ਮੇਰੇ ਕੁੰਡੇ ਵੱਧ ਨਾ ਜਾਣ, ਕੁਛ ਨਹੀਂ ਵੱਧਦੇ, ਮੂਹਰਲੇ ਕੁੰਡੇ ਦੋ ਦਾ ਫਰਕ ਨਹੀਂ ਪੈਂਦਾ ਕੋਈ ਵੀ। ਦੋ ਘੱਟ ਵੀ ਜਾਣ ਤਾਂ ਵੀ ਕੋਈ ਫਰਕ ਨਹੀਂ, ਦੋ ਵੱਧ ਜਾਣ ਤਾਂ ਵੀ ਕੋਈ ਫਰਕ ਨਹੀਂ, ਠੀਕ ਹੈ ਜੀ। ਆਹ ਦੇਖੋ, ਆਪਾਂ ਹੁਣ ਇਹ ਵਾਲਾ ਬਣਾਉਣਾ, ਇਹ ਆਪਣਾ ਡਿਜ਼ਾਈਨ, ਜਿਹੜਾ ਡਿਜ਼ਾਈਨ ਹੈ, ਇਹ ਪੱਟੀ ਦੇ ਆਪਣੇ ਸੇਮ ਨਾਲ ਆ। ਹੁਣ ਆਪਾਂ ਇੱਧਰਲੀ ਪੱਟੀ ਦੇ ਵੀ ਆ ਦੇਖੋ, ਸਿੱਧੀ ਸਾਈਡ ਵਾਲਾ ਬਣਾ ਗਿਆ ਡਿਜ਼ਾਈਨ। ਹੁਣ ਆਪਾਂ ਇੱਧਰਲਾ ਡਿਜ਼ਾਈਨ ਵੀ ਪੱਟੀ ਦੇ ਨਾਲੇ ਕਰਨਾ। ਆਹ ਡਿਜ਼ਾਈਨ ਜਿਵੇਂ ਆਹ ਪੱਟੀ ਦੇ ਨਾਲ ਆ, ਇਹੀ ਡਿਜ਼ਾਈਨ ਆਪਾਂ ਇਹ ਪੱਟੀ ਦੇ ਨਾਲ ਉਰੇ ਕਰਾਂਗੇ, ਠੀਕ ਹੈ ਜੀ। ਆਹ ਦੇਖੀਏ, ਇੱਕ ਤੁਹਾਨੂੰ ਮੈਂ ਕਿਨਾਰੀ ਬਾਰੇ ਦੱਸੂੰ। ਦੇਖੋ ਕਿੰਨੀ ਵਧੀਆ ਕਿਨਾਰੀ ਲੱਗਦੀ ਜਿਹੜੀ ਆਪਾਂ ਕਿਨਾਰੀ ਬਣਾਉਂਦੇ ਆ ਨਾ। ਆਹ ਦੇਖੀਏ ਵੱਟ ਕਿੰਨੀ ਸੋਹਣੀ ਬਣਦੀ ਹੈ ਇਹ। ਇਹ ਬਹੁਤ ਪਿਆਰੀ ਲੱਗਦੀ ਹੈ ਪੱਟੀ ਦੇ ਨਾਲ ਨਾਲ। ਇਹ ਵੱਟ ਜ਼ਰੂਰ ਬਣਾਓ ਤੇ ਚਾਹੇ ਕੁੰਡਾ ਕੱਢਣ ਦੀ ਵੀ ਲੋੜ ਨਹੀਂ ਜੇ ਆਪਣੀ ਉਲਟੀਆਂ ਵੱਟਾਂ ਦੀ ਲਾਈਨਾਂ ਦੀ ਪੱਟੀ ਹੈ ਨਾ, ਪਰ ਆਹ ਜ਼ਰੂਰ ਬਣਾਓ, ਦੇਖ ਬਹੁਤ ਪਿਆਰੀ ਲੱਗਦੀ ਹੈ। ਇਹਦੇ ਬਾਰੇ ਮੈਂ ਤੁਹਾਨੂੰ ਦੱਸੂੰਗੀ, ਇਹ ਵੀ ਨਾਲ ਦੱਸੂੰ। ਦੇਖੀਏ, ਇਹ ਆਪਣੇ 6 ਕੁੰਡਿਆਂ ਦੀ ਪੱਟੀ ਹੈ, ਦੋ ਕੁੰਡੇ ਮੇਰੇ ਇਹਦੇ ਨੇ, ਇਹ ਊਂ 8 ਕੁੰਡਿਆਂ ਦੀ ਪੱਟੀ ਆ ਇਹ। ਆਹ ਦੇਖੀਏ, ਆਪਾਂ ਪਹਿਲਾ ਕੁੰਡਾ ਕੱਢਣਾ, ਠੀਕ ਹੈ ਜੀ। ਦੂਜਾ ਕੁੰਡਾ ਆਪਾਂ ਨੇ ਬੁਣਨਾ। ਹਰੇਕ ਸਿੱਧੀ ਸਿਲਾਈ ਨੂੰ ਪਹਿਲਾ ਕੁੰਡਾ ਕੱਢਣਾ, ਦੂਜਾ ਕੁੰਡਾ ਆਪਾਂ ਨੇ ਬੁਣਨਾ। ਧਾਗੇ ਨੂੰ ਮੂਹਰੇ ਕਰਾਂਗੇ ਤੇ ਆਪਾਂ 6 ਕੁੰਡੇ ਉਲਟੇ ਬੁਣਾਂਗੇ। 2, 3, 4, 5, 6, 6, ਇਹ 8 ਕੁੰਡੇ ਹੋ ਗਏ। ਦੋ ਕੁੰਡਿਆਂ ਦੀ ਆਪਣੀ ਕਿਨਾਰੀ ਹੈ, 6 ਕੁੰਡਿਆਂ ਦੀ ਆਪਣੀ ਪੱਟੀ ਹੈ। ਦੇਖੀਏ ਕਿੰਨੀ ਵਧੀਆ ਇਹ ਵੱਟ ਜੀ ਬਣਦੀ ਜਾਂਦੀ ਹੈ, ਬਹੁਤ ਸੋਹਣੀ ਲੱਗਦੀ ਹੈ, ਬਹੁਤ ਪਿਆਰੀ ਲੱਗਦੀ ਹੈ ਲਾਈਨ। ਤੇ ਹੁਣ ਆਪਾਂ ਪਾਵਾਂਗੇ ਡਿਜ਼ਾਈਨ। ਦੇਖੀਏ, ਡਿਜ਼ਾਈਨ ਦੇ ਆਪਾਂ ਬਿਲਕੁਲ ਕੋਲ ਆ। ਪਹਿਲੇ ਆਪਾਂ ਦੋ ਕੁੰਡਿਆਂ ਦਾ ਇੱਕ ਬਣਾਵਾਂਗੇ। ਆਹ ਦੇਖੋ, ਦੋ ਕੁੰਡਿਆਂ ਦਾ ਇੱਕ ਹੋ ਗਿਆ। ਧਾਗਾ ਆਪਾਂ ਮੂਹਰੇ ਕਰਾਂਗੇ ਤੇ ਦੋ ਕੁੰਡੇ ਆਪਾਂ ਸਿੱਧੇ ਬੁਣਾਂਗੇ, ਠੀਕ ਹੈ ਜੀ। ਚਾਰ ਕੁੰਡਿਆਂ ਦਾ ਡਿਜ਼ਾਈਨ, ਧਾਗਾ ਮੂਹਰੇ ਕਰਾਂਗੇ, ਦੋ ਕੁੰਡੇ, ਚਾਰ ਕੁੰਡੇ ਆਪਾਂ ਉਲਟੇ ਬਣਾਵਾਂਗੇ। ਆਹ ਦੇਖੋ ਜੀ, ਚਾਰ ਕੁੰਡੇ ਆਪਣੇ ਹੋ ਗਏ ਉਲਟੇ, ਠੀਕ ਹੈ ਜੀ।
ਚਾਰ ਹੋ ਗਏ। ਧਾਗੇ ਨੂੰ ਪਿੱਛੇ ਲੈ ਕੇ ਜਾਵਾਂਗੇ। ਦੋ ਕੁੰਡਿਆਂ ਦਾ ਆਪਾਂ ਇਹ ਡਿਜ਼ਾਈਨ ਦੀ ਵੀਡੀਓ ਮੈਂ ਪਾ ਦਿੱਤੀ ਆ, ਮੈਂ ਤੁਹਾਨੂੰ ਫੇਰ ਵੀ ਦੁਬਾਰਾ ਡਿਜ਼ਾਈਨ ਦੱਸੂੰਗੀ। ਦੇਖੀਏ, ਪਹਿਲੇ ਕੁੰਡੇ ਦੋਏ, ਦੋ ਦਾ ਇੱਕ ਕਰਨਾ। ਚਾਰ ਕੁੰਡਿਆਂ ਦੇ ਵਿੱਚੋਂ ਜਿਹੜੇ ਪਹਿਲੇ ਦੋ ਕੁੰਡੇ ਨੇ, ਦੋ ਦਾ ਇੱਕ ਕਰਨਾ, ਧਾਗਾ ਮੂਹਰੇ ਕਰਾਂਗੇ, ਦੋ ਕੁੰਡੇ ਆਪਾਂ ਸਿੱਧੇ ਬੁਣਾਂਗੇ। ਆਹ ਦੇਖੋ ਜੀ, ਸਿੱਧੇ ਬੁਣ ਹੋ ਗਏ। ਧਾਗੇ ਨੂੰ ਆਪਾਂ ਲੈ ਕੇ ਆਵਾਂਗੇ ਮੂਹਰੇ ਤੇ ਆਪਾਂ ਚਾਰ ਕੁੰਡੇ ਬੁਣਾਂਗੇ ਉਲਟੇ। ਤਿੰਨ, ਆਹ ਹੋ ਗਏ ਆਪਣੇ ਚਾਰ। ਧਾਗੇ ਨੂੰ ਪਿੱਛੇ ਲੈ ਕੇ ਜਾਵਾਂਗੇ, ਆਪਾਂ ਦੋ ਕੁੰਡਿਆਂ ਦਾ ਇੱਕ ਬਣਾਉਣਾ। ਆਹ ਦੇਖੋ, ਦੋ ਕੁੰਡਿਆਂ ਦਾ ਆਪਾਂ ਇੱਕ ਬਣਾਵਾਂਗੇ। ਧਾਗੇ ਨੂੰ ਮੂਹਰੇ ਲੈ ਕੇ ਆਵਾਂਗੇ, ਦੋ ਕੁੰਡੇ ਆਪਾਂ ਬੁਣਾਂਗੇ ਸਿੱਧੇ। ਧਾਗੇ ਨੂੰ ਫੇਰ ਮੂਹਰੇ ਕਰਾਂਗੇ, ਚਾਰ ਕੁੰਡੇ ਉਲਟੇ, ਦੋ, ਤਿੰਨ, ਚਾਰ। ਧਾਗੇ ਨੂੰ ਫੇਰ ਪਿੱਛੇ ਲੈ ਕੇ ਜਾਵਾਂਗੇ, ਦੋ ਕੁੰਡਿਆਂ ਦਾ ਫੇਰ ਇੱਕ ਬਣਾਵਾਂਗੇ। ਧਾਗੇ ਨੂੰ ਮੂਹਰੇ ਕਰਾਂਗੇ, ਦੋ ਕੁੰਡੇ ਆਪਾਂ ਸਿੱਧੇ ਬੁਣਾਂਗੇ। ਧਾਗੇ ਨੂੰ ਫੇਰ ਆਪਾਂ ਮੂਹਰੇ ਲੈ ਕੇ ਆਵਾਂਗੇ, ਚਾਰ ਕੁੰਡੇ ਆਪਾਂ ਉਲਟੇ ਬਣਾਵਾਂਗੇ। ਠੀਕ ਹੈ ਜੀ। ਦੇਖੋ ਜੀ, ਚਾਰ ਕੁੰਡੇ ਆਪਣੇ ਉਲਟੇ ਹੋ ਗਏ। ਚਾਰ ਆਪਣੇ ਉਲਟੇ ਹੋ ਗਏ ਤੇ ਹੁਣ ਆ ਗਏ ਆਪਾਂ ਫੇਰ ਡਿਜ਼ਾਈਨ ਵਾਲੇ ਤੇ। ਆਹ ਦੇਖੀਏ, ਦੋ ਕੁੰਡੇ ਸਿੱਧੇ ਬੁਣਾਂਗੇ। ਆਹ ਦੇਖੋ ਜੀ, 48 ਕੁੰਡਿਆਂ ਦੇ ਵਿੱਚ ਆਪਣਾ ਡਿਜ਼ਾਈਨ ਪੂਰਾ ਆ ਗਿਆ, ਚਾਰ ਕੁੰਡੇ ਆਪਣੇ ਆ ਗਏ ਉਲਟੇ। ਠੀਕ ਹੈ ਜੀ। ਇਹ ਮੇਰੇ ਪੰਜ ਡਿਜ਼ਾਈਨ ਪਏ ਨੇ, ਚਾਰ ਚਾਰ ਕੁੰਡਿਆਂ ਦਾ ਇਹ ਡਿਜ਼ਾਈਨ ਆ, ਪੰਜ ਡਿਜ਼ਾਈਨ ਆਪਣੇ ਇਹਦੇ ਵਿੱਚ ਪੈਂਦੇ ਨੇ। ਠੀਕ ਹੈ ਜੀ। ਦੇਖੋ, ਇਹ ਆਪਣੀ ਸਾਰੀ ਓ ਸਿਲਾਈ ਹੁਣ ਉਲਟੀ ਆ ਇਹ। ਇਹਨੂੰ ਆਪਾਂ ਸਾਰੀ ਸਿਲਾਈ ਨੂੰ ਉਲਟੀ ਪਾਵਾਂਗੇ, ਜਦ ਤੱਕ ਮੈਂ ਉਲਟੀ ਸਿਲਾਈ ਪਾ ਕੇ ਆਉਂਦੀ ਹਾਂ। ਆਹ ਦੇਖੋ ਜੀ, ਆਪਣੀ ਉਲਟੀ ਸਿਲਾਈ ਪੈ ਗਈ। ਹੁਣ ਆਪਣੇ ਆ ਗਏ ਦੋ ਕੁੰਡਿਆਂ, ਜਿਹੜੀ ਕਿਨਾਰੀ ਵਾਲੇ ਕੁੰਡੇ ਨੇ ਆਪਣੇ। ਪਹਿਲਾਂ ਆਪਾਂ ਨੇ ਪਹਿਲਾ ਕੁੰਡਾ ਬੁਣ ਲਿਆ ਸੀ, ਦੂਆ ਆਪਾਂ ਨੇ ਕੱਢ ਲਿਆ ਸੀਗਾ, ਠੀਕ ਆ ਜੀ। ਤੇ ਹੁਣ ਆਪਾਂ ਇਹਨੂੰ ਕੀ ਕਰਾਂਗੇ, ਜਿਹੜੇ ਦੋ ਕੁੰਡੇ ਨੇ, ਇਹ ਕੁੰਡੇ ਨੂੰ ਆਪਾਂ ਇੱਕ ਨੇ ਉਤਾਰਾਂਗੇ, ਇਹ ਬੁਣਨਾ ਨਹੀਂ ਹੈਗਾ ਆਪਾਂ। ਪਹਿਲਾ ਕੁੰਡਾ ਇੱਧਰੋਂ ਤੇ ਦੂਆ ਕੁੰਡਾ ਆਪਾਂ ਬੁਣ ਲੈਣਾ, ਠੀਕ ਆ ਜੀ। ਬੁਣ ਲਿਆ। ਹੁਣ ਆ ਗਏ ਆਪਾਂ ਸਿੱਧੀ ਸਾਈਡ ਨੂੰ। ਹੁਣ ਸਿੱਧੀ ਸਾਈਡ ਨੂੰ ਕੀ ਕਰਨਾ, ਜਿਹੜਾ ਕੁੰਡਾ ਆਪਾਂ ਨੇ ਬੁਣ ਲਿਆ, ਇਹ ਕੁੰਡਾ ਬੁਣਿਆ ਹੋਇਆ, ਇਹਨੂੰ ਕੱਢਾਂਗੇ, ਜਿਹੜਾ ਦੂਆ ਕੁੰਡਾ ਇਹਨੂੰ ਆਪਾਂ ਬੁਣਾਂਗੇ। ਆਹ ਦੇਖੀਏ, ਧਾਗੇ ਨੂੰ ਮੂਹਰੇ ਕਰਾਂਗੇ ਆਪਾਂ ਤੇ ਆ ਗਏ ਆਪਾਂ ਹੁਣ ਪੱਟੀ ਵਾਲੀ ਸਾਈਡ, ਪੱਟੀ ਵਾਲੇ ਕੁੰਡੇ ਬੁਣਾਂਗੇ ਆਪਾਂ।
ਧਾਗੇ ਨੂੰ ਪਿੱਛੇ ਲੈ ਕੇ ਜਾਵਾਂਗੇ। ਦੇਖੋ ਜੀ, ਪਹਿਲਾਂ ਮੈਂ ਦੋ ਕੁੰਡੇ, ਪਹਿਲੇ ਹੀ ਜਿਹੜੇ ਦੋ ਕੁੰਡੇ ਨੇ ਪਹਿਲਾਂ ਮੈਂ ਘਟਾ ਕੇ ਦੋ ਦਾ ਇੱਕ ਕਰਿਆ ਸੀਗਾ ਨਾ, ਹੁਣ ਆਪਾਂ ਦੋ ਕੁੰਡੇ ਸਿੱਧੇ ਬੁਣਨੇ ਨੇ ਇਹ। ਆ ਦੇਖੀਏ, ਸਿੱਧੇ ਬੁਣ ਲਏ, ਧਾਗੇ ਨੂੰ ਆਪਾਂ ਕਰਾਂਗੇ ਮੂਹਰੇ। ਹੁਣ ਜਿਹੜੇ ਦੋ ਕੁੰਡੇ, ਚਾਰ ਕੁੰਡੇ ਨੇ ਇਹ, ਜਿਹੜੇ ਦੋ ਕੁੰਡੇ ਨੂੰ ਹੁਣ ਆਪਾਂ ਦੋ ਦਾ ਇੱਕ ਕਰਾਂਗੇ, ਇਹ ਕੁੰਡੇ ਆਪਾਂ ਘਟਾਵਾਂਗੇ, ਠੀਕ ਆ ਜੀ। ਤੇ ਧਾਗਾ ਮੂਹਰੇ ਕਰਾਂਗੇ, ਚਾਰ ਕੁੰਡੇ ਆਪਾਂ ਉਲਟੇ ਬੁਣਾਂਗੇ, 2, 3, 4। ਧਾਗੇ ਨੂੰ ਫੇਰ ਪਿੱਛੇ ਕਰਾਂਗੇ, ਦੋ ਕੁੰਡੇ ਆਪਾਂ ਨੇ ਫੇਰ ਸਿੱਧੇ ਬੁਣਨੇ ਨੇ ਇਹ ਐਸੇ ਤਰੀਕੇ ਨਾਲ। ਧਾਗੇ ਨੂੰ ਫੇਰ ਮੂਹਰੇ ਕਰਾਂਗੇ ਤੇ ਦੋ ਦਾ ਇੱਕ ਕਰਾਂਗੇ ਆਪਾਂ। ਦੇਖੋ ਜੀ, ਦੋ ਦਾ ਇੱਕ ਹੋ ਗਿਆ ਤੇ ਧਾਗੇ ਨੂੰ ਫੇਰ ਆਪਾਂ ਮੂਹਰੇ ਕਰਨਾ। ਚਾਰ ਕੁੰਡੇ ਆਪਾਂ ਉਲਟੇ ਬੁਣਾਂਗੇ, ਦੋ ਕੁੰਡੇ ਫੇਰ ਪਹਿਲਾਂ ਸਿੱਧੇ ਬੁਣਾਂਗੇ ਆਪਾਂ, ਧਾਗੇ ਨੂੰ ਮੂਹਰੇ ਕਰਾਂਗੇ, ਫਿਰ ਆਪਾਂ ਦੋ ਦਾ ਇੱਕ ਕਰਾਂਗੇ ਕੁੰਡੇ ਨੂੰ ਉਲਟਾ ਕੇ। ਚਾਰ ਕੁੰਡਿਆਂ ਦੇ ਵਿੱਚ ਜਿਹੜਾ ਦੋ ਦਾ ਇੱਕ ਕਰਦੇ ਹਾਂ, ਆਪਣੀ ਜਾਲੀ ਵਾਲਾ ਕੁੰਡਾ ਪੈ ਜਾਂਦਾ, ਆਪਣਾ ਕੁੰਡਾ ਵੱਧ ਜਾਂਦਾ, ਪੂਰੇ ਹੋ ਜਾਂਦੇ ਨੇ, ਠੀਕ ਆ ਜੀ। ਚਾਰ ਕੁੰਡੇ ਫਿਰ ਉਲਟੇ, 2, 3, 4, ਧਾਗੇ ਨੂੰ ਪਿੱਛੇ, ਫਿਰ ਦੋ ਕੁੰਡੇ ਸਿੱਧੇ, ਧਾਗੇ ਨੂੰ ਮੂਹਰੇ, ਦੋ ਕੁੰਡਿਆਂ ਦਾ ਇੱਕ ਕਰਾਂਗੇ। ਦੇਖੋ ਜੀ, ਫੇਰ ਉਲਟੇ ਕੁੰਡੇ ਆ ਗਏ ਚਾਰ ਆਪਣੇ। ਚਾਰ ਕੁੰਡੇ ਉਲਟੇ ਪੈ ਗਏ, ਫੇਰ ਆਪਾਂ ਦੋ ਕੁੰਡੇ ਉੱਕਣੇ ਸਿੱਧੇ ਬੁਣਾਂਗੇ। ਦੇਖੋ ਜੀ, ਦੋ ਕੁੰਡੇ ਆਪਣੇ ਸਿੱਧੇ ਆ ਗਏ, ਧਾਗੇ ਨੂੰ ਮੂਹਰੇ, ਇਹਨੂੰ ਉਲਟਾ ਕੇ ਆਪਾਂ ਦੋ ਦਾ ਇੱਕ ਕਰਾਂਗੇ। ਇਹ ਚਾਰ ਕੁੰਡੇ ਆਪਣੇ ਉਲਟੇ ਆ ਗਏ। ਆ ਦੇਖੋ ਜੀ, ਆ ਗਏ। ਹੁਣ ਆਪਾਂ ਉਲਟੀ ਸਿਲਾਈ ਨੂੰ, ਹੁਣ ਆਪਣੀ ਸਾਰੀ ਕੋ ਸਿਲਾਈ ਇਹ ਉਲਟੀ ਪੈਣੀ ਆ, ਠੀਕ ਆ ਜੀ। ਉਲਟੀ ਸਿਲਾਈ ਪਾ ਕੇ ਮੈਂ ਸਿੱਧੀ ਨੂੰ ਆਉਂਦੀ ਹਾਂ ਫਿਰ। ਦੇਖੋ ਜੀ, ਫਿਰ ਆਪਾਂ ਦੋ ਕੁੰਡਿਆਂ ਦੇ ਕੋਲ ਆ ਗਏ। ਆਪਾਂ ਨੇ ਆਹ ਕੁੰਡਾ ਇੱਕ ਨੇ ਉਤਾਰਾਂਗੇ ਤੇ ਆਪਾਂ ਕਿਨਾਰੀ ਵਾਲਾ ਕੁੰਡਾ ਬੁਣਾਂਗੇ। ਇੱਕ ਵਾਰੀ ਆਪਾਂ ਕਿਨਾਰੀ ਵਾਲਾ ਕੁੰਡਾ ਬੁਣ ਦਿੰਨੇ ਆ। ਹੁਣ ਆਪਾਂ ਨੇ ਇਹਨੂੰ ਕੁੰਡੇ ਨੂੰ ਬੁਣਨਾ ਨਹੀਂ, ਹੁਣ ਆਪਾਂ ਤਾਰਾਂਗੇ। ਇਹ ਬੁਣਿਆ ਹੋਇਆ ਪਹਿਲਾਂ, ਤੇ ਜਿਹੜਾ ਆਹ ਕੁੰਡਾ ਹੈ ਇਹ ਆਪਾਂ ਬੁਣਾਂਗੇ ਸਿੱਧਾ ਕਰਕੇ। ਆਪਾਂ ਧਾਗਾ ਮੂਹਰੇ ਲੈ ਕੇ ਆਵਾਂਗੇ। ਦੇਖੀਏ ਕਿਨਾਰੀ ਕਿੰਨੀ ਵਧੀਆ ਬਣਦੀ ਹੈ, ਇਹ ਬਹੁਤ ਪਿਆਰੀ ਲੱਗਦੀ ਹੈ ਇਹ।
ਦੇਖੋ ਜੀ, ਆਪਣਾ ਹੁਣ ਡਿਜ਼ਾਈਨ ਵੀ ਸੈੱਟ ਹੋ ਗਿਆ ਤੇ ਵੀ ਕਿਵੇਂ ਸੈੱਟ ਕਰਨਾ ਤੁਹਾਨੂੰ ਇਹ ਵੀ ਹੁਣ ਆਫ ਕਰ ਲਿਆ। ਪੱਲੇ ਆਪਣੇ ਦੇਖੋ ਜੀ ਬੁਣੇ ਹੋਏ ਨੇ ਦੋਏ। ਹੁਣ ਆਪਾਂ ਆਵਾਂਗੇ ਜਦ ਮੋਢਿਆਂ ਤੇ, ਮੋਢਿਆਂ ਦੀ ਕਾਟ ਕੋਲ ਆਵਾਂਗੇ ਆਪਾਂ, ਫੇਰ ਤੁਹਾਨੂੰ ਦਿਖਾਉਂਦੇ ਹਾਂ। ਜਦ ਤੱਕ ਮੈਂ ਇਹ ਬੁਣ ਲੈਂਦੀ ਹਾਂ। ਇੱਕ ਪੱਲਾ ਮੇਰਾ ਤਿਆਰ ਕਰਿਆ ਹੋਇਆ, ਮੋਢਿਆਂ ਤੇ ਗਿਆ ਹੋਇਆ, ਤੇ ਆਪਣਾ ਇੱਧਰਲਾ ਪੱਲਾ ਜਿਹੜਾ ਹੁਣ ਇਹਨੂੰ ਆਪਾਂ ਤਿਆਰ ਕਰਕੇ ਆਪਾਂ ਨਾਲੇ ਲੈ ਕੇ ਆਵਾਂਗੇ ਬੁਣ ਕੇ। ਆਹ ਦੇਖੋ, ਜਾਂ ਮੋਢਿਆਂ ਤੱਕਰ ਆਉਂਗੀ ਉਹਨਾਂ ਤੱਕਰ ਮੈਂ ਇਹ ਬੁਣ ਲੈਂਦੀ ਹਾਂ, ਫਿਰ ਮੈਂ ਤੁਹਾਨੂੰ ਦੱਸਦੇ ਹਾਂ ਵੀ ਇਹਦਾ ਉੱਤੇ ਜਾ ਕੇ ਕੀ ਕਰਨਾ, ਕਿਵੇਂ ਬਣਾਉਣੀ ਆ ਪੱਟੀ ਵਾਲੀ ਇਹ। ਠੀਕ ਹੈ ਜੀ, ਧੰਨਵਾਦ।